ਹਿਮਾਚਲ ਦੇ ਵਿੱਚ ਹੋ ਰਹੀ ਲਗਾਤਾਰ ਭਾਰੀ ਬਾਰਿਸ਼ ਦਾ ਜਿਹੜਾ ਅਸਰ ਹੈ, ਪੰਜਾਬ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਪੰਜਾਬ ਦੇ ਚੋਆਂ ਦੇ ਵਿੱਚ ਪਾਣੀ ਹੈ ਜਿਹੜਾ ਹੜ੍ਹ ਵਾਂਗ ਵਹਿ ਰਿਹਾ। ਚਾਹੇ ਆਪਾਂ ਹੁਸ਼ਿਆਰਪੁਰ ਦੇ ਭੰਗੀ ਚੋਅ ਦੀ ਗੱਲ ਕਰ ਲਈਏ, ਚਾਹੇ ਹੁਸ਼ਿਆਰਪੁਰ ਦੇ ਨਜ਼ਦੀਕ ਆਪਾਂ ਹਰਗੜ੍ਹ ਪਿੰਡ ਦੀ ਗੱਲ ਕਰ ਲਈਏ, ਨਾਰਾ ਡਾਡਾ ਪਿੰਡ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਜੇਜੋ ਖੱਡ ਦੀ ਗੱਲ ਕਰ ਲਈਏ, ਤਾਂ ਜੇਜੋ ਖੱਡ ਦੇ ਵਿੱਚ ਵੀ ਭਿਆਨਕ ਰੂਪ ਦੇ ਵਿੱਚ ਪਾਣੀ ਨੇ ਅੱਜ ਰੂਪ ਧਾਰਿਆ ਹੈ। ਉੱਥੇ ਹੁਣ ਨਵੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਰੂਪੋਵਾਲ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਬਾਰ-ਬਾਰ ਲਗਾਤਾਰ ਪ੍ਰਸ਼ਾਸਨ ਵੱਲੋਂ, ਮੀਡੀਆ ਵੱਲੋਂ ਅਪੀਲਾਂ ਕਰਨ ਦੇ ਬਾਵਜੂਦ ਕੁਝ ਲੋਕ ਅਜੇ ਵੀ ਮੂਰਖਤਾ ਭਰੀਆਂ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆ ਰਹੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਆਲਟੋ ਗੱਡੀ 'ਚ ਸਵਾਰ ਇੱਕ ਵਿਅਕਤੀ ਜਦੋਂ ਪਿੰਡ ਰੂਪੋਵਾਲ ਦੇ ਕਸਬੇ ਤੇ ਪਹੁੰਚਦਾ ਹੈ, ਭਾਵ ਜਦੋਂ ਚੋਅ ਤੇ ਪਹੁੰਚਦਾ ਹੈ ਤੇ ਜਦੋਂ ਉਹ ਤੇਜ਼ ਸਪੀਡ ਕਰਕੇ ਗੱਡੀ ਦੀ ਚੋਅ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਗੱਡੀ ਹੈ ਜਿਹੜੀ ਆਲਟੋ ਗੱਡੀ ਹੈ, ਇਹ ਤਸਵੀਰਾਂ ਦੇ ਵਿੱਚ ਆਪਾਂ ਵੇਖ ਸਕਦੇ ਹਾਂ, ਤੇ ਗੱਡੀ ਪੂਰੀ ਦੀ ਪੂਰੀ ਪਾਣੀ ਦੇ ਵਿੱਚੋਂ ਡੁੱਬ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀ ਪਾਣੀ ਦੇ ਵਿੱਚ ਤੈਰਦੀ ਹੋਈ ਕਸਬੇ ਤੋਂ ਹੇਠਾਂ ਨੂੰ ਉਤਰ ਜਾਂਦੀ ਹੈ ਤੇ ਗੱਡੀ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਕੇ ਕਈ ਮੀਟਰ ਤੱਕ ਅੱਗੇ ਤੱਕ ਰੁੜ ਕੇ ਚਲੀ ਜਾਂਦੀ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਤੁਰੰਤ ਫੁਰਤੀ ਦਿਖਾਉਂਦਿਆਂ ਹੋਇਆਂ ਆਲਟੋ ਸਵਾਰ ਗੱਡੀ ਚਾਲਕ ਵੱਲੋਂ ਤੁਰੰਤ ਗੱਡੀ ਦੀ ਤਾਕੀ ਖੋਲ੍ਹ ਕੇ ਆਪ ਉਹ ਬਾਹਰ ਨਿਕਲ ਆਇਆ ਤੇ ਜਿਸ ਨੂੰ ਕਿ ਹਾਲਾਂਕਿ ਵੀਡੀਓ ਜੋ ਸਾਡੇ ਤੱਕ ਪਹੁੰਚੀ, ਉਸ ਵਿੱਚ ਵੀ ਆਪਾਂ ਵੇਖ ਸਕਦੇ ਹਾਂ ਕਿ ਜੋ ਪਿੰਡ ਦੇ ਲੋਕ ਸੜਕ ਦੇ ਦੂਜੇ ਪਾਸੇ ਤੇ ਖੜੇ ਨੇ, ਉਹਨਾਂ ਵੱਲੋਂ ਉਕਤ ਕਾਰ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰੰਤੂ ਬਾਵਜੂਦ ਇਸ ਦੇ ਕਾਰ ਚਾਲਕ ਹੈ ਜਿਹੜਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਕਿਵੇਂ ਆਪਣੀ ਜ਼ਿੰਦਗੀ ਦੇ ਨਾਲ ਉਸ ਵੱਲੋਂ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਪਰੰਤੂ ਪਰਮਾਤਮਾ ਦਾ ਸ਼ੁਕਰ ਹੈ, ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਪਰੰਤੂ ਦੂਜੇ ਪਾਸੇ ਜੇਕਰ ਆਪਾਂ ਆਲਟੋ ਗੱਡੀ ਦੀ ਗੱਲ ਕਰੀਏ ਤਾਂ ਆਲਟੋ ਗੱਡੀ ਦਾ ਸੁਭਾਵਿਕ ਹੈ ਕਿ ਬੁਰੀ ਤਰ੍ਹਾਂ ਦੇ ਨਾਲ ਨੁਕਸਾਨ ਹੋਇਆ ਹੋਵੇਗਾ ਤੇ ਅਜੇ ਤੱਕ ਆਲਟੋ ਗੱਡੀ ਹੈ ਜਿਹੜੀ ਉਹ ਰੂਪੋਵਾਲ ਚੋਅ ਦੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਹੀ ਫਸੀ ਹੋਈ ਹੈ। ਤਾਂ ਇਸ ਤੋਂ ਪਹਿਲਾਂ ਵੀ ਅਸੀਂ ਤੁਹਾਡੇ ਨਾਲ ਇੱਕ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਪਿੰਡ ਹਰਗੜ੍ਹ ਦੀਆਂ, ਜਿੱਥੇ ਕਿ ਇੱਕ ਨੌਜਵਾਨ ਜਦੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਚੋਅ ਦਾ ਕਾਜ਼ਵਾ ਪਾਰ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਵੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ ਤੇ ਮੋਟਰਸਾਈਕਲ ਹੈ ਤੇ ਖੁਦ ਨੌਜਵਾਨ ਹੈ ਜਿਹੜਾ ਕਾਜ਼ਵੇ ਤੋਂ ਹੇਠਾਂ ਨੂੰ ਉਹ ਡਿੱਗ ਪੈਂਦਾ। ਤੇ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਸਮੇਂ-ਸਮੇਂ ਤੋਂ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀਆਂ ਨੇ। ਤਾਂ ਦੂਜੇ ਪਾਸੇ ਜੇਕਰ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਹੁਸ਼ਿਆਰਪੁਰ ਤੋਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਵੀ ਜਾਂ ਜਿਹੜੇ ਸਿਵਲ ਡਿਫੈਂਸ ਦੇ ਵਲੰਟੀਅਰਸ ਨੇ, ਉਹਨਾਂ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਗੁਰੇਜ਼ ਕਰਨ, ਇਹਤਿਆਤ ਵਰਤਣ, ਕਾਹਲੀ ਨਾ ਕਰਨ, ਕਿਉਂਕਿ ਚੰਦ ਮਿੰਟਾਂ ਦੀ ਕਾਹਲੀ ਆ, ਅਸੀਂ ਆਪਣੀ ਜ਼ਿੰਦਗੀ ਦੇ ਨਾਲੋਂ ਹੋ ਸਕਦਾ ਕਿ ਸਾਡਾ ਆਖਰੀ ਸਫ਼ਰ ਹੋ ਸਕਦਾ ਹੈ। ਜਿਵੇਂ ਕਿ ਇਸ ਭਾਈ ਸਾਹਿਬ ਨੇ ਵੀ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਕਿਵੇਂ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਕੇ ਗੱਡੀ ਨੂੰ ਜਿਹੜਾ ਉਹ ਚੋਅ ਤੋਂ ਲੰਘਾਉਣ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਜਦੋਂ ਤੇਜ਼ ਗਤੀ ਦੇ ਨਾਲ ਉਹ ਚੋਅ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ ਤਾਂ ਮਹਿਜ਼ 3 ਤੋਂ 4 ਸੈਕਿੰਡ ਦੇ ਵਿੱਚ ਹੀ ਗੱਡੀ ਹੈ ਜਿਹੜੀ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦੀ ਹੈ। ਪਰਮਾਤਮਾ ਦਾ ਸ਼ੁਕਰ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਇਆ। ਤੇ ਅਖੀਰ ਦੇ ਵਿੱਚ ਅਸੀਂ ਵੀ ਤੁਹਾਨੂੰ ਇੱਕ ਵਾਰ ਮੁੜ ਤੋਂ ਅਪੀਲ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀਆਂ ਬੇਵਕੂਫੀਆਂ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ, ਕਿਉਂਕਿ 3 ਤੋਂ 4 ਅਗਸਤ, ਭਾਵ ਕਿ 2 ਦਿਨ ਕਾਫੀ ਜ਼ਿਆਦਾ ਮੀਂਹ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਦੱਸਿਆ ਗਿਆ। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤੇ ਹੋਏ ਨੇ। ਲਗਾਤਾਰ ਚੋਅ ਹੈ ਜਿਹੜੇ, ਚਾਹੇ ਉਹ ਖੱਡਾਂ ਨੇ, ਇੱਕ ਵਿਕਰਾਲ ਰੂਪ ਧਾਰਨ ਕਰ ਚੁੱਕੇ ਨੇ।
Inspiring innovation, GNA University. Inspiring.